ਜ਼ਿੰਦਗੀ ਦੀ ਹਰ ਸਵੇਰ ਕੁਝ ਸ਼ਰਤਾਂ ਲੈ ਕੇ ਆਉਂਦੀ ਹੈ ਅਤੇ ਜ਼ਿੰਦਗੀ ਦੀ ਹਰ ਸ਼ਾਮ ਕੁਝ ਤਜਰਬੇ ਦੇ ਕੇ ਜਾਂਦੀ ਹੈ। ਜ਼ਿੰਦਗੀ ਇੱਕ ਅਪਾਰ ਉਮੀਦਾਂ ਦੀ ਨਦੀ ਸਮਾਨ ਹੈ। ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਬਾਲਟੀ ਲੈ ਕੇ ਖੜ੍ਹੇ ਹਾਂ ਜਾਂ ਚਮਚ। ਆਪਣੀ ਜ਼ਿੰਦਗੀ ਨੂੰ ਹਰ ਇੱਕ ਦੇ ਲਈ ਖੁੱਲ੍ਹੀ ਕਿਤਾਬ ਨਾ ਬਣਾਓ, ਕਿਉਂਕਿ ਲੋਕਾਂ ਨੂੰ ਪੜ੍ਹਨ ਵਿੱਚ ਨਹੀਂ, ਪੰਨੇ ਪਾੜਨ ਵਿੱਚ ਜ਼ਿਆਦਾ ਮਜ਼ਾ ਆਉਂਦਾ ਹੈ। ਜ਼ਿੰਦਗੀ ਦੀਆਂ ਬਹੁਤੀਆਂ ਮੁਸ਼ਕਿਲਾਂ ਟ੍ਰੈਫਿਕ ਦੀ ਲਾਲ ਬੱਤੀ ਵਾਂਗ ਹਨ, ਜੋ ਥੋੜ੍ਹਾ ਜਿਹਾ ਇੰਤਜ਼ਾਰ ਕਰਨ ਤੋਂ ਬਾਅਦ ਹਰੀ ਹੋ ਜਾਂਦੀ ਹੈ। ਸਬਰ ਰੱਖੋ, ਸਮਾਂ ਜ਼ਰੂਰ ਬਦਲਦਾ ਹੈ। ਇਸ ਲਈ ਆਪਣੀ ਜ਼ਿੰਦਗੀ ਦੇ ਕਿਸੇ ਵੀ ਦਿਨ ਨੂੰ ਨਾ ਕੋਸੋ, ਕਿਉਂਕਿ ਚੰਗਾ ਦਿਨ ਖੁਸ਼ੀਆਂ ਲੈ ਕੇ ਆਉਂਦਾ ਹੈ ਅਤੇ ਬੁਰਾ ਦਿਨ ਤਜਰਬਾ। ਸ਼ਾਨਦਾਰ ਜ਼ਿੰਦਗੀ ਜਿਉਣ ਦੇ ਬਸ ਦੋ ਹੀ ਤਰੀਕੇ ਹਨ। ਜੋ ਪਸੰਦ ਹੈ ਉਸ ਨੂੰ ਹਾਸਿਲ ਕਰ ਲਵੋ, ਨਹੀਂ ਤਾਂ ਜੋ ਹਾਸਿਲ ਕਰ ਚੁੱਕੇ ਹੋ ਉਸ ਨੂੰ ਪਸੰਦ ਕਰੋ। ਆਸ ਅਤੇ ਵਿਸ਼ਵਾਸ ਕਦੇ ਗਲਤ ਨਹੀਂ ਹੁੰਦੇ। ਹੁਣ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਆਸ ਕਿਸ ਤੋਂ ਕੀਤੀ ਅਤੇ ਵਿਸ਼ਵਾਸ ਕਿਸ ਤੇ ਕੀਤਾ। ਜ਼ਿੰਦਗੀ ਵਿੱਚ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਲੋਕਾਂ ਨੂੰ ਪਛਾਣਨਾ ਜ਼ਰੂਰ ਸਿੱਖੋ, ਕਿਉਂਕਿ ਲੋਕ ਉਹ ਨਹੀਂ ਹੁੰਦੇ ਜੋ ਸਾਨੂੰ ਦਿਖਾਈ ਦਿੰਦੇ ਹਨ। ਇਹ ਉਹ ਦੌਰ ਚੱਲ ਰਿਹਾ ਹੈ ਜਿੱਥੇ ਕਹਿਣ ਨੂੰ ਤਾਂ ਸਾਰਿਆਂ ਨੂੰ ਝੂਠ ਤੋਂ ਨਫ਼ਰਤ ਹੈ, ਪਰ ਇੱਥੇ ਸੱਚੇ ਬੰਦੇ ਦਾ ਕੋਈ ਸਾਥ ਨਹੀਂ ਦਿੰਦਾ। ਅੱਜ ਕੱਲ੍ਹ ਪਰੇਸ਼ਾਨ ਹੋਣਾ ਆਸਾਨ ਅਤੇ ਖੁਸ਼ ਰਹਿਣਾ ਮੁਸ਼ਕਿਲ ਹੈ। ਜ਼ਰੂਰਤ ਤੋਂ ਜ਼ਿਆਦਾ ਸੋਚਣਾ ਵੀ ਇਨਸਾਨ ਦੀਆਂ ਖੁਸ਼ੀਆਂ ਖੋਹ ਲੈਂਦਾ ਹੈ। ਇਸ ਲਈ ਬਹੁਤ ਔਖਾ ਹੈ ਹਰ ਵੇਲੇ ਹਕੀਕਤ ਵਿੱਚ ਰਹਿਣਾ। ਜ਼ਿੰਦਗੀ ਥੋੜ੍ਹੀ ਖੁਸ਼ੀ ਨਾਲ ਜੀਣ ਲਈ ਕੁਝ ਵਹਿਮ ਵੀ ਜ਼ਰੂਰੀ ਨੇ। ਜਦੋਂ ਦਿਮਾਗ ਕਮਜ਼ੋਰ ਹੁੰਦਾ ਹੈ ਤਾਂ ਹਾਲਾਤ ਸਮੱਸਿਆ ਬਣ ਜਾਂਦੇ ਹਨ। ਜਦੋਂ ਦਿਮਾਗ ਸਥਿਰ ਹੁੰਦਾ ਹੈ ਤਾਂ ਹਾਲਾਤ ਚੁਣੌਤੀ ਬਣ ਜਾਂਦੇ ਹਨ ਅਤੇ ਜਦੋਂ ਦਿਮਾਗ ਮਜ਼ਬੂਤ ਹੁੰਦਾ ਹੈ ਤਾਂ ਹਾਲਾਤ ਮੌਕਾ ਬਣ ਜਾਂਦੇ ਹਨ। ਹੰਕਾਰ ਦੀ ਬਿਮਾਰੀ ਸ਼ਰਾਬ ਜਿਹੀ ਹੁੰਦੀ ਹੈ। ਖੁਦ ਨੂੰ ਛੱਡ ਕੇ ਸਭ ਨੂੰ ਪਤਾ ਚੱਲ ਜਾਂਦਾ ਹੈ ਕਿ ਚੜ੍ਹ ਗਈ ਹੈ।
ਤੁਸੀਂ ਹੁਸ਼ਿਆਰ ਹੋ, ਚੰਗੀ ਗੱਲ ਹੈ, ਪਰ ਹੋਰਾਂ ਨੂੰ ਮੂਰਖ ਨਾ ਸਮਝੋ, ਇਹ ਉਸ ਤੋਂ ਵੀ ਚੰਗੀ ਗੱਲ ਹੈ। ਫੂਕ ਮਾਰ ਕੇ ਅਸੀਂ ਮੋਮਬੱਤੀ ਤਾਂ ਬੁਝਾ ਸਕਦੇ ਹਾਂ, ਪਰ ਅਗਰਬੱਤੀ ਨਹੀਂ, ਕਿਉਂਕਿ ਜੋ ਮਹਿਕਦਾ ਹੈ ਉਸ ਨੂੰ ਕੋਈ ਨਹੀਂ ਬੁਝਾ ਸਕਦਾ ਅਤੇ ਜੋ ਸੜਦਾ ਹੈ ਉਹ ਆਪੇ ਬੁਝ ਜਾਂਦਾ ਹੈ। ਕਿਸਮਤ ਦਾ ਰੋਣਾ ਰੋਣ ਨਾਲ ਕੁਝ ਨਹੀਂ ਹੁੰਦਾ। ਹਰ ਇਨਸਾਨ ਨੂੰ ਉਨਾ ਹੀ ਮਿਲਦਾ ਹੈ ਜਿੰਨੀ ਉਹ ਕੋਸ਼ਿਸ਼ ਕਰਦਾ ਹੈ। ਤਣਾਅ ਦਾ ਸਭ ਤੋਂ ਵੱਡਾ ਕਾਰਨ ਆਪਣੇ ਆਪ ਵਿੱਚ ਪੈਦਾ ਹੋਏ ਆਤਮ ਵਿਸ਼ਵਾਸ ਦੀ ਕਮੀ ਹੈ। ਕਾਸ਼ ਸੜਕਾਂ ਵਾਂਗ ਜ਼ਿੰਦਗੀ ਦੇ ਰਸਤਿਆਂ 'ਤੇ ਵੀ ਲਿਖਿਆ ਹੋਵੇ ਕਿ ਅੱਗੇ ਖਤਰਨਾਕ ਮੋੜ ਹੈ, ਥੋੜ੍ਹਾ ਸੰਭਲ ਕੇ ਚੱਲੋ। ਜ਼ਿੰਦਗੀ ਜਿਉਣੀ ਹੈ ਤਾਂ ਤਕਲੀਫਾਂ ਤਾਂ ਹੋਣਗੀਆਂ ਹੀ, ਵਰਨਾ ਮਰਨ ਤੋਂ ਬਾਅਦ ਤਾਂ ਜਲਣ ਦਾ ਅਹਿਸਾਸ ਵੀ ਨਹੀਂ ਹੁੰਦਾ। ਇਸ ਲਈ ਮੌਜ ਮਸਤੀ ਨੂੰ ਕਦੇ ਪੈਂਡਿੰਗ ਨਾ ਰੱਖੋ, ਕਿਉਂਕਿ ਸਮੇਂ ਦਾ ਕਦੇ ਰਿਜ਼ਰਵੇਸ਼ਨ ਨਹੀਂ ਹੁੰਦਾ। ਦੁੱਖਾਂ ਵਿੱਚ ਹੱਸੋ, ਦੁਖੀ ਤੇ ਨਾ ਹੱਸੋ। ਲੋਕਾਂ ਵਿੱਚ ਹੱਸੋ, ਲੋਕਾਂ ਤੇ ਨਾ ਹੱਸੋ। ਆਪਣੀ ਤੁਲਨਾ ਕਿਸੇ ਹੋਰ ਨਾਲ ਕਰਕੇ ਬੁਰਾ ਨਾ ਮਨਾਓ, ਕਿਉਂਕਿ ਤੁਹਾਡਾ ਕਿਰਦਾਰ ਤੁਹਾਡੇ ਤੋਂ ਬਿਨਾਂ ਕੋਈ ਹੋਰ ਨਹੀਂ ਨਿਭਾ ਸਕਦਾ।